ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਆਪਣੇ ਚੈਨਲ Simma Randhawa555 ਤੇ। ਅੱਜ ਆਪਾਂ ਬਣਾਇਆ ਜੀ ਆਪਣੇ ਘਰ ਦੇ ਅੰਬਾਂ ਦਾ ਜੂਸ, ਮੈਂਗੋ ਸ਼ੇਕ। ਤੇ ਆਹ ਆਪਾਂ ਤੋੜ ਕੇ ਲੈ ਆਂਦੇ ਸੀ ਮੈਂਗੋ ਅੰਬ। ਤੇ ਬਜ਼ਾਰੀ ਅੰਬਾਂ ਦਾ ਤੇ ਜਿਹੜਾ ਘਰ ਦੇ ਅੰਬਾਂ ਦਾ ਡਿਫਰੈਂਸ ਆ ਜਾਂ ਫਰਕ ਆ, ਉਹ ਤੁਹਾਨੂੰ ਦੱਸੀਏ ਵੀ ਜਿਹੜੇ ਬਜ਼ਾਰੀ ਅੰਬ ਆ ਉਹ ਬਾਹਰਲੀ ਸਾਈਡ ਤੋਂ ਯੈਲੋ ਪੀਲੇ ਜਿਹੇ ਹੁੰਦੇ ਆ ਜਦੋਂ ਆਪਾਂ ਲੈਂਦੇ ਹਾਂ। ਤੇ ਇਹ ਵੇਖੋ ਬਾਹਰੋਂ ਐ ਹਰੇ ਭਰੇ ਤੇ ਹਰੇ ਆ ਤੇ ਅੰਦਰੋਂ ਐ ਮਿੱਠੇ ਭਰੇ ਆ ਰਸ ਨਾਲ। ਆਹ ਫਰਕ ਆ ਬਜ਼ਾਰੀ ਦਾ ਤੇ ਘਰ ਦੇ ਅੰਬਾਂ ਦਾ। ਤੇ ਬਾਕੀ ਟੇਸਟ ਦਾ ਤੇ ਫਰਕ ਪੈਣਾ ਹੀ ਆ ਜਿਹੜੇ ਘਰ ਦੇ ਅੰਬ ਆ ਤੇ ਬਜ਼ਾਰੀਆਂ ਦਾ, ਉਹ ਦਵਾਈਆਂ ਨਾਲ ਅਗਲੇ ਪਕਾਉਂਦੇ ਆ, ਇਹ ਆਪੇ ਰੱਬ ਵੱਲੋਂ ਪੱਕਦੇ ਆ। ਆਹ ਆਪਾਂ ਡਹਿ ਪਏ ਕਟਿੰਗ ਕੁਟਿੰਗ ਕਰਨ ਇਹਨਾਂ ਦੀ। ਤੇ ਫਿਰ ਚੈਨਲ ਨਾਲ ਬਣੇ ਰਹੋ, ਜੁੜੇ ਰਹੋ, ਅੱਗੇ ਅੱਗੇ ਵੇਖੋ ਹੁੰਦਾ ਕੀ ਆ। ਤੇ ਬਾਕੀ ਬਜ਼ਾਰੀ ਚੀਜ਼ਾਂ ਨੂੰ ਜਿਹੜਾ ਵਾ ਉਹ ਥੋੜ੍ਹਾ ਜਿਹਾ ਅਵੋਇਡ ਕਰੋ ਤੇ ਘਰ ਦੇ ਫਲ ਫਰੂਟ ਖਾਓ, ਜੂਸ ਬਣਾ ਕੇ ਛਕੋ ਤੇ ਸਿਹਤ ਤੁਹਾਡੀ ਜਿਹੜੀ ਆ ਕਾਇਮ ਰਹੂਗੀ, ਬਿਮਾਰੀਆਂ ਜਿਹੜੀਆਂ ਦੂਰ ਰਹਿਣਗੀਆਂ। ਕੀ ਕਹਿੰਦੇ ਜੇ? ਬਾਕੀ ਜੇ ਸਾਡੇ ਵਲੋਗ ਵਧੀਆ ਲੱਗਦੇ ਆ ਤੇ ਚੈਨਲ ਨੂੰ ਕਰਦੀ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਦੀ ਕਰੋ ਵੱਧ ਤੋਂ ਵੱਧ ਸ਼ੇਅਰ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਆਹ ਆਪਾਂ ਕੱਟ ਕੇ ਪਾ ਲਿਆ ਫਿਰ ਜੂਸਰ 'ਚ। ਜੂਸਰ 'ਚ ਪਾ ਕੇ ਤੇ ਇਹਦਾ ਘੁਮਾਵਾਂਗੇ, ਦੇਵਾਂਗੇ ਗੇੜਾ ਤੇ ਨਾਲ ਤੁਹਾਨੂੰ ਚੈੱਕ ਕਰਾਵਾਂਗੇ ਕਿੱਦਾਂ ਦੀ ਬਣੀ ਸ਼ੈ। ਕੀ ਕਹਿੰਦੇ ਜੇ? ਇਹ 'ਚ ਆਪਾਂ ਥੋੜ੍ਹੀ ਜਿਹੀ ਕਰ ਲਈ ਚੀਨੀ ਐਡ, ਆਪਣੇ ਹਿਸਾਬ ਨਾਲ ਤੁਸੀਂ ਵੀ ਚੀਨੀ ਐਡ ਕਰ ਲਿਓ ਜੇ ਹਿਸਾਬ ਨਾਲ ਮਿੱਠਾ ਤੁਹਾਨੂੰ ਪਸੰਦ ਹੈ। ਆਪਾਂ ਪਾਈ 2.5 ਕੁ ਚਮਚੇ ਤੇ ਫਿਰ ਦਵਾ ਤਾ ਇਹਦਾ ਗੇੜਾ। ਤੇ ਗੇੜਾ ਦਵਾਉਣ ਤੋਂ ਬਾਅਦ ਤੁਹਾਨੂੰ ਕਰਾਉਂਦੇ ਚੈੱਕ। ਕਰੋ ਚੈੱਕ ਫਿਰ ਬਣੀ ਗੱਲ ਕਿ ਨਹੀਂ, ਐ ਪੇਸਟ ਜੀ ਬਣ ਗਈ ਆ।
ਤੁਸੀਂ ਵੇਖ ਸਕਦੇ ਹੋ ਐ ਮਿਕਸ ਹੋ ਗਿਆ। ਹੁਣ ਇਹ 'ਚ ਆਪਾਂ ਐਡ ਕਰਾਂਗੇ ਦੁੱਧ।
ਹੁਣ ਇਹ 'ਚ ਆਪਾਂ ਕਰਾਂਗੇ ਦੁੱਧ ਐਡ। ਦੁੱਧ ਆਪਣੇ ਹਿਸਾਬ ਨਾਲ ਐਡ ਕਰ ਲਿਓ ਤੁਸੀਂ। ਤੇ ਦੁੱਧ ਐਡ ਕਰਨ ਤੋਂ ਬਾਅਦ ਫੇਰ ਗੇੜਾ ਦੇਵਾਂਗੇ, ਘੁਮਾਵਾਂਗੇ। ਆਹ ਜਿਹੜੀਆਂ ਚੀਜ਼ਾਂ ਘਰੇ ਬਣਾ ਲੈਣੀਆਂ, ਇਹ ਬਾਜ਼ਾਰ 'ਚ ਜੋ ਮਰਜ਼ੀ ਕਰ ਲਓ, ਨਾ ਦੁੱਧ ਘਰ ਦਾ ਨਾ ਅੰਬ ਘਰ ਦੇ, ਫਿਰ ਫਰਕ ਤਾਂ ਪੈਣਾ ਹੀ ਆ। ਦੁੱਧ ਵੀ ਘਰ ਦਾ ਅਤੇ ਅੰਬ ਵੀ ਘਰ ਦੇ ਅਤੇ ਟੇਸਟ ਦਾ ਤਾਂ ਆਪੇ ਫਰਕ ਪੈਣਾ ਘਰ ਦੇ ਦਾ। ਕੀ ਕਹਿੰਦੇ ਜੀ? ਹੁਣ ਦੁੱਧ ਕਰ ਲਿਆ ਆਪਾਂ ਐਡ ਅਤੇ ਹੁਣ ਦੇਵਾਂਗੇ ਗੇੜਾ ਇਹਨੂੰ। ਉਹ ਦੇ ਤਾ ਗੇੜਾ ਆਪਾਂ ਇਹਨੂੰ, ਬਸ ਹੁਣ ਰੈਡੀ ਆ ਕੇ ਗੱਲ ਕਾਹਦੀ ਆ।
ਆ ਚੱਕੋ ਜੀ, ਬਣ ਗਿਆ ਜੀ ਮੈਂਗੋ ਸ਼ੇਕ, ਚੈੱਕ ਕਰੋ ਤੁਸੀਂ ਹੈਂ। ਹੁਣ ਆਪਾਂ ਪਾਵਾਂਗੇ ਗਲਾਸਾਂ 'ਚ ਤੇ ਫੇਰ ਛਕਾਂਗੇ। ਚੈੱਕ ਕਰੋ ਫਿਰ, ਕੀ ਕਹਿੰਦੇ ਜੇ, ਬਣੀ ਗੱਲ ਕਿ ਨਹੀਂ? ਕਮੈਂਟ ਕਰਕੇ ਦੱਸੋ। ਆ ਚੱਕ ਲਿਆ ਗਲਾਸ ਆਪਾਂ ਤੇ ਆਪਾਂ ਛਕਿਆ ਫਿਰ, ਤੇ ਸਿਦਕ ਸਾਡੇ ਵੱਲ ਵੇਂਹਦੀ ਸੀ ਤੇ ਆਪਾਂ ਉਹਨੂੰ ਵੀ ਛਕਾਇਆ। ਇਹ ਸਾਡੀ ਨਿੱਕੀ ਗੁੱਡੀਆ ਸਦਕ ਆ ਤੇ ਇਹ ਵੀ ਚਿਪਸਾਂ, ਲੇਸਾਂ, ਬਾਜ਼ਾਰ ਦੀਆਂ ਚੀਜ਼ਾਂ ਤੋਂ ਦੂਰ ਹੀ ਆ, ਬਸ ਫਲ ਫਰੂਟ ਹੀ ਛਕਾਈਦਾ ਇਹਨੂੰ, ਬਾਕੀ ਜੂਸ ਜਾਸ ਬਣਾ ਕੇ ਪਿਆ ਦਈਦਾ। ਤੇ ਤੁਹਾਨੂੰ ਵੀ ਇਹੋ ਮੈਸੇਜ ਦਿੰਦੇ ਆ ਵੀ ਬੱਚਿਆਂ ਨੂੰ ਜਿਹੜਾ ਬਾਹਰਲੀਆਂ ਚੀਜ਼ਾਂ, ਉਹਨਾਂ ਦਾ ਪਰਹੇਜ਼ ਰੱਖੋ ਤੇ ਘਰੇ ਵੱਧ ਤੋਂ ਵੱਧ ਫਲਾਂ ਵਾਲੇ ਬੂਟੇ ਲਾਓ ਜੀ। ਨਾਲੇ ਤੇ ਦੇਣਗੇ ਤੁਹਾਨੂੰ ਆਕਸੀਜਨ, ਨਾਲੇ ਦੇਣਗੇ ਤੁਹਾਨੂੰ ਫਰੂਟ। ਕੀ ਕਹਿੰਦੇ ਜੇ? ਮੈਂ ਕਿਹਾ ਹੋਰ ਛਕ ਲਾ ਤੇ ਆਂਹਦੀ ਨਹੀਂ। ਚਲੋ ਜੀ, ਧੰਨਵਾਦ ਇੱਥੋਂ ਤੱਕ ਵੀਡੀਓ ਵੇਖਣ ਲਈ ਤੁਹਾਡਾ।